ਗਏ ਹੈ, ਲੋਕਾਂ ਵੱਲੋਂ ਵੀ ਆਪੋ ਆਪਣੀ ਸਮੱਸਿਆਵਾਂ ਦੱਸੀਆਂ ਗਈਆਂ, ਜਿਨ੍ਹਾਂ ਦਾ ਮੌਕੇ ਤੇ ਜੋ ਹੱਲ ਕੀਤਾ ਗਿਆ ਹੈ, ਬਾਕੀ ਭਰੋਸਾ ਵੀ ਦਿੱਤਾ ਗਿਆ ਮੈਡਮ।
ਪਹਿਲਾਂ ਤਾਂ ਮੈਂ ਆਪ ਦਾ
ਨਹੀਂ ਤੁਸੀਂ
ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਇੱਥੇ ਪ੍ਰੋਗਰਾਮ ਤੇ ਆ ਕੇ ਮੈਡਮ ਜੀ ਦਾ ਪ੍ਰੋਗਰਾਮ ਤੇ ਸਾਰੇ ਹੀ ਸਾਡੇ MC ਸਾਹਿਬਾਨਾਂ ਦਾ ਪ੍ਰੋਗਰਾਮ ਤੁਸੀਂ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਇਆ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਦੂਸਰਾ, ਮੈਂ ਅਨਮੋਲ ਗਗਨ ਮੈਡਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ, ਅਸੀਂ ਪੰਜ ਛੇ ਕੌਂਸਲਰਾਂ ਨੇ ਉਹਨਾਂ ਨਾਲ ਗੱਲ ਕਰੀ ਤਾਂ ਉਹਨਾਂ ਨੇ ਸਾਡੀ ਗੱਲ ਨੂੰ ਸੁਣਦੇ ਹੋਏ ਪਿਛਲੇ ਲਗਾਤਾਰ ਦੂਸਰਾ ਇਹ ਅੱਜ ਪ੍ਰੋਗਰਾਮ ਹੋਇਆ ਉਦਘਾਟਨਾਂ ਦਾ, ਪਹਿਲਾਂ ਵੀ ਹੋਇਆ। ਅਸੀਂ ਮੈਡਮ ਨੂੰ ਅੱਜ ਵੀ ਗੱਲ ਕਹੀ ਹੈ ਇੱਕ ਹੋਰ ਵੀ ਸਾਡੀ ਜਿਹੜੀ ਸੀਵਰੇਜ ਦੀ ਸਮੱਸਿਆ ਹੈ ਸ਼ਹਿਰ ਦੀ, ਉਹ ਪ੍ਰਧਾਨ ਜੀ ਨਹੀਂ ਦੇਖ ਰਹੇ ਕਿ 2.5 ਸਾਲ ਹੋ ਗਏ ਸਾਡੇ ਸ਼ਹਿਰ ਦੀ ਸੀਵਰੇਜ ਬੰਦ ਹੋਈ ਨੂੰ। ਪ੍ਰਧਾਨ ਜੀ ਦਾ ਵੀ ਉੱਥੇ ਨੂੰ ਰਸਤਾ ਹੈ, ਉੱਥੇ ਦੇ ਕੌਂਸਲਰਾਂ ਦਾ ਵੀ ਉੱਥੇ ਘਰ ਹੈਗਾ, ਵੀ ਕਿਉਂ ਨਹੀਂ ਉਹ ਸੀਵਰੇਜ ਨੂੰ ਖੁਲ੍ਹਾਉਣੇ ਵਾਸਤੇ ਕੰਮ ਕਰਦੇ? ਅਸੀਂ ਅੱਜ ਤੇ ਕੋਈ 8 ਮਹੀਨੇ ਪਹਿਲਾਂ ਪੱਟੀ ਈਓ ਹੁੰਦੇ ਤੇ ਅਸੀਂ ਉਹਨਾਂ ਨੂੰ ਕਹੇ 35 ਲਾ ਕੇ, ਇੱਕ ਕਾਨੂੰਨ ਹੈ 35 ਲਾ ਕੇ ਨਾ ਜੀ DC ਸਾਹਿਬ ਨੇ ਸਿੱਧਾ ਹੀ ਪਾਸ ਕਰ ਦੇਣਾ ਵੀ ਇਹਨੂੰ ਆਪਾਂ ਖੁਲ੍ਹਾਈਏ ਸੀਵਰੇਜ ਨੂੰ। ਜੇ ਸੀਵਰੇਜ ਖੁੱਲ੍ਹਦੀ ਹੈ ਤਾਂ ਸ਼ਹਿਰ ਦੇ ਵਿੱਚ ਇਹਦੇ ਮੱਖੀ, ਮੱਛਰ, ਬਿਮਾਰੀ ਉਹ ਖਤਮ ਹੁੰਦੀ ਹੈ। ਅੱਜ ਤੁਸੀਂ ਦੇਖਦੇ ਹੋਣੇ ਪ੍ਰਧਾਨ ਜੀ ਚਾਹੇ ਅਵਾਰਡ ਲਿਆਉਂਦੇ ਹੈ, ਚਾਹੇ ਕੁਛ ਵੀ ਕਰਦੇ ਹੈ, ਪਰ ਸਵੱਛ ਭਾਰਤ ਦੇ ਵਿੱਚ ਅੱਜ ਸਾਡਾ ਸ਼ਹਿਰ ਬਹੁਤ ਪਿੱਛੇ ਹੈ। ਪ੍ਰਧਾਨ ਜੀ ਬਿਨਾਂ ਮਤਲਬ ਦੀ ਵਾਹਵਾਹੀ ਲੁੱਟਣੇ ਵਾਸਤੇ ਅਖਬਾਰਾਂ ਵਿੱਚ ਲਾ ਰਹੇ, 15.5 ਕਰੋੜ ਦੇ ਅਸੀਂ ਪ੍ਰੋਜੈਕਟ ਪਾਸ ਕਰਤੇ। ਨਾ ਪ੍ਰਧਾਨ ਦੇ ਵਿੱਚ ਪਾਵਰ ਹੈ ਪਾਸ ਕਰਨੇ ਦੀ, ਨਾ ਇਕੱਲੇ MC ਦੇ ਵਿੱਚ ਪਾਸ। ਹਾਊਸ ਨੇ ਪਾਸ ਕਰੇ ਹੈ, ਪੰਜਾਬ ਸਰਕਾਰ ਦਾ ਪੈਸਾ ਪਾਸ ਹੋਇਆ। ਪੰਜਾਬ ਸਰਕਾਰ ਦੇ ਟੈਕਸਾਂ ਦੇ ਰਾਹੀਂ ਜਿਹੜਾ ਪੈਸਾ ਆਉਂਦਾ, ਉਹ ਨਗਰ ਕੌਂਸਲ ਦੇ ਵਿੱਚ ਆ ਕੇ ਫਿਰ ਸ਼ਹਿਰ ਦੇ ਵਿੱਚ ਲੱਗਦਾ। ਨਾ ਮੇਰਾ, ਨਾ ਪ੍ਰਧਾਨ ਜੀ ਦਾ, ਨਾ ਕਿਸੇ ਹੋਰ ਦਾ, ਚਾਹੇ ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮੁਲਾਜ਼ਮ ਹੈ, ਚਾਹੇ ਕਿਸੇ ਤਰ੍ਹਾਂ ਦਾ MC ਹੈ, ਕੋਈ ਕਿਸੇ ਦਾ ਪੈਸਾ ਨਹੀਂ, ਪੈਸਾ ਪਬਲਿਕ ਦਾ, ਪਬਲਿਕ ਦੇ ਉੱਪਰ ਲੱਗਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਦੋਸਤੋ ਵੀ ਹੋ ਜਾਓ ਇਕੱਠੇ, ਸ਼ਹਿਰ ਦੀ ਨੁਹਾਰ ਬਦਲ ਦਈਏ ਆਪਾਂ, ਮੈਡਮ ਦੇ ਨਾਲ ਚੱਲ ਕੇ ਸ਼ਹਿਰ ਨੂੰ ਜਿਸ ਤਰ੍ਹਾਂ ਦਾ ਸੋਚਿਆ ਦਾ ਉਸ ਤਰ੍ਹਾਂ ਦਾ ਬਣਾਈਏ। ਆਓ ਸਾਰੇ ਆਪਾਂ ਮਿਲ ਕੇ ਸ਼ਹਿਰ ਦੀ ਨੁਹਾਰ ਬਦਲ ਦਈਏ।
ਸਾਹਿਬ ਦਾ ਜਦੋਂ ਐਡਰੈਸ ਅਪਡੇਟ ਹੋਇਆ ਪਿੰਡ ਤੋਂ ਕੁਰਾਲੀ ਦਾ, ਤਾਂ ਉਹਨਾਂ ਦੁਆਰਾ ਜਿਹੜੀ ਉਹਨਾਂ ਦੀ ਜਨਮ ਤਰੀਕ ਹੈ ਉਹ 20 ਸਾਲ ਘੱਟ ਕਰ ਦਿੱਤੀ ਗਈ ਹੈ।
ਅੱਛਾ ਜੀ।
ਇਸ ਦੇ ਵਿੱਚ ਪ੍ਰੋਬਲਮ ਇਹ ਆ ਰਹੀ ਕਿ ਉਹਨਾਂ ਦਾ ਕੋਈ ਜਨਮ ਸਰਟੀਫਿਕੇਟ ਨਹੀਂ ਹੈ ਤੇ ਉਹ 7ਵੀਂ ਕਲਾਸ ਤੱਕ ਪੜ੍ਹੇ ਨੇ।
ਜੀ ਜੀ।
ਮੈਂ ਸੁਵਿਧਾ ਕੇਂਦਰ ਵੀ ਕਾਫੀ ਵਾਰ ਜਾ ਚੁੱਕਿਆ ਤੇ ਚੰਡੀਗੜ੍ਹ ਹੈੱਡ ਆਫਿਸ ਵੀ ਗਿਆ ਸੀ। ਉਹਨਾਂ ਨੇ ਦੋ ਹੀ ਚੀਜ਼ਾਂ ਮੇਨਲੀ ਕਹੀਆਂ ਕਿ ਜਾਂ ਤਾਂ 10ਵੀਂ ਦਾ ਸਰਟੀਫਿਕੇਟ ਲੈ ਕੇ ਆਓ ਜਾਂ ਜਨਮ ਸਰਟੀਫਿਕੇਟ। ਹੁਣ ਉਹਨਾਂ ਦੀ ਉਮਰ ਤਕਰੀਬਨ 63 ਸਾਲ ਹੈ, ਕੋਈ ਚੌਂਕੀਦਾਰ ਇਸ ਟਾਈਮ ਹੈ ਨਹੀਂ, ਜਿਉਂਦਾ ਨਹੀਂ ਰਹੇ, ਜੋ ਵੀ ਰਿਕਾਰਡ ਹੈਗੇ ਨੇ। ਸੋ ਉਸ ਦੇ ਰਿਲੇਟਡ ਮੈਂ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੈ, ਜਿਹਦੇ ਵਿੱਚ ਸਾਰਾ ਕੁਝ ਡਾਕੂਮੈਂਟ ਉਹਨਾਂ ਜਿਹੜੇ ਪੁਰਾਣੇ ਤੇ ਨਵੇਂ ਨਾਲ ਮੈਂ ਅਟੈਚ ਕਰਕੇ ਦਿੱਤੇ।
ਪੈਰਾਲਾਈਜ਼ ਦਾ ਅਟੈਕ ਹੋਇਆ।
ਵੈਸੇ ਉਹਨਾਂ ਨੂੰ ਬੜੇ ਪੈਰਾਲਾਈਜ਼ ਹੋ ਰਿਹਾ, ਚੱਲ ਫਿਰ ਨਹੀਂ ਸਕਦੇ, ਘਰੇ ਬਿਲਕੁਲ ਬੈੱਡ ਤੇ ਪਏ ਨੇ।
ਜੀ ਜੀ।
ਸੋ ਬੜੀ ਪ੍ਰੋਬਲਮ ਆ ਰਹੀ ਸੀ, ਤਾਂ ਮੈਂ ਮੈਡਮ ਨੂੰ ਅੱਗੇ ਐਪਲੀਕੇਸ਼ਨ ਦਿੱਤੀ ਹੈ ਜੀ, ਦੇਖੋ ਕੀ ਕਾਰਵਾਈ ਕਰਦੇ ਨੇ।
ਜੀ। ਹੁਣ ਤਾਂ ਪੰਜਾਬ ਸਰਕਾਰ ਨੇ ਕਹਿੰਦੇ ਵੀ ਸੌਖਾ ਕਰਦੇ ਆ, ਕੋਈ ਵੀ ਬੰਦਾ ਆਪਣੇ ਆਪ ਕਿਸੇ ਵੀ ਡਾਕੂਮੈਂਟ ਨੂੰ ਅਟੈਸਟਡ ਕਰਕੇ ਕੁਝ ਵੀ ਸਰਟੀਫਿਕੇਟ ਬਣਵਾ ਸਕਦਾ, ਕਿ ਉਸ ਤਰੀਕੇ ਨਾਲ ਤੁਹਾਡਾ ਕੋਈ ਬਣਿਆ ਨਹੀਂ ਡਾਕੂਮੈਂਟ?
ਨਹੀਂ ਜੀ, ਮੈਂ ਕਚਹਿਰੀਆਂ ਵੀ ਜਾ ਚੁੱਕਿਆ ਜੀ। ਉੱਥੇ ਜਿਹਨੂੰ ਵੀ ਮੈਂ ਪੁੱਛਦਾ ਆ ਤਾਂ ਸਿਰਫ ਇੱਕ ਹੀ ਜਵਾਬ ਮਿਲਦਾ ਕਿ ਇਸ ਦਾ ਬਹੁਤ ਲੰਬਾ ਪ੍ਰੋਸੀਜਰ ਰਹੇਗਾ 2 ਤੋਂ 3 ਸਾਲ ਦੇ ਤੱਕ, ਉਸ ਤੋਂ ਬਾਅਦ ਹੀ ਇਹ ਬਣ ਸਕਦਾ ਆ, ਕਿਉਂਕਿ ਇਨਕੁਆਰੀਆਂ ਜਾਣਗੀਆਂ, ਪਿੰਡ ਜਾਏਗੀ, ਜਿੱਥੇ ਜਨਮ ਹੋਇਆ ਨਾਨਕੇ ਉੱਥੇ ਜਾਏਗੀ, ਉੱਥੇ ਕੋਈ ਇਸ ਟਾਈਮ ਇਹਨਾਂ ਦੇ ਪਰਿਵਾਰ ਚੋਂ ਜਿਉਂਦਾ ਨਹੀਂ ਹੈ।
ਜੀ ਜੀ ਹੁਣ ਤੁਹਾਨੂੰ ਦਿੱਕਤਾਂ ਕਿਹੜੀ ਕਿਹੜੀਆਂ ਆਈਆਂ ਫਿਰ ਇਸ
ਸਾਨੂੰ ਜੀ ਇਸ ਦੇ ਵਿੱਚ ਇੱਕ ਤਾਂ ਦੇਖੋ ਬੈਂਕਿੰਗ ਪ੍ਰਣਾਲੀ ਬਿਲਕੁਲ ਠੱਪ ਹੋ ਚੁੱਕੀ ਹੈ, ਕਿਉਂਕਿ ਇਹਨਾਂ ਦੇ ਡਾਕੂਮੈਂਟ ਮਿਸਮੈਚ ਹੋ ਰਹੇ ਨੇ। ਇੱਕ ਪੈਰਲਾਈਜ਼ ਹੋਇਆ, ਉਹਦੇ ਕਰਕੇ ਹੁਣ ਇਹਨਾਂ ਦੇ ਉੱਥੇ ਅੰਗੂਠਾ ਲੱਗ ਰਿਹਾ ਹੈ। ਉਹ ਡਾਕੂਮੈਂਟ ਜ਼ਰੂਰ ਮੰਗਦੇ ਨੇ ਕਿ ਇਹਨਾਂ ਦੇ ਡਾਕੂਮੈਂਟ ਦਿਖਾਓ ਤਾਂ ਕਿ ਸਹੀ ਬੰਦੇ ਨੂੰ ਜਾਣਕਾਰੀ ਦਿੱਤੀ ਜਾ ਸਕੇ। ਤੇ ਪੈਨਸ਼ਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਪੈਰਲਾਈਜ਼ ਹੋਣ ਕਰਕੇ ਕੋਈ ਵੀ ਪੈਨਸ਼ਨ ਉਹਨਾਂ ਨੂੰ ਲਾਏ 20 ਸਾਲ ਦਾ ਫਰਕ ਪਿਆ ਹੋਇਆ।
ਜੀ ਜੀ
1963 ਦਾ ਜਨਮ ਹੈ, ਉਹਨਾਂ ਨੇ 1983 ਕਰ ਦਿੱਤੀ ਹੈ। ਮੈਂ ਜਾ ਕੇ ਉਹਨਾਂ ਨੂੰ ਵੀ ਕਿਹਾ, ਉਹ ਕਹਿੰਦੇ ਵੀ ਸਾਡੇ ਹੱਥ ਵੱਸ ਇਸ ਟਾਈਮ ਕੁਝ ਨਹੀਂ ਹੈ।
ਅਰੋੜਾ ਜੀ, ਅੱਜ ਮੈਡਮ ਅਨਮੋਲ ਗਗਨ ਮਾਨ ਸ਼ਹਿਰ ਕੁਰਾਲੀ ਦੇ ਵਿੱਚ ਫੇਰ ਪਹੁੰਚੇ ਹੈ ਤੇ ਕਈ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ। ਜਾਣਕਾਰੀ ਦਿਓਗੇ ਕਿੰਨੇ ਕਰੋੜ ਦੇ ਸੀ, ਕਿਹੜੇ ਕਿਹੜੇ ਵਾਰਡ ਦੇ ਵਿੱਚ ਕੀਤੇ ਗਏ ਹੈ ਤੇ ਕਿਹੜੇ ਕਿਹੜੇ ਕੰਮ ਹੋਣਗੇ ਜੀ?
ਕੁਰਾਲੀ ਦੇ ਅੰਦਰ ਟੋਟਲ 9 ਕਰੋੜ ਦਾ ਜਿਹੜਾ ਹੈਗਾ ਕੰਮ ਦਾ ਉਦਘਾਟਨ ਕੀਤੇ ਗਏ ਹੈ, ਜਿਨ੍ਹਾਂ ਦੇ ਟੈਂਡਰ ਵੀ ਪਾਸ ਹੋ ਗਏ ਹੈ ਔਰ ਜਿਹਦੇ ਵਿੱਚੋਂ 5 ਕਰੋੜ ਦੇ ਉਦਘਾਟਨ ਇੱਕ ਦਿਨ ਕੀਤੇ ਸੀ ਤੇ 4 ਕਰੋੜ ਦੇ ਉਦਘਾਟਨ ਅੱਜ ਕੀਤੇ ਗਏ ਹੈ। ਉਹਦੇ ਅੰਦਰ ਜਿਹੜੇ ਗਲੀਆਂ ਨਾਲੀਆਂ, ਜਿਹੜੇ ਪੈਪ ਪਾਉਣੇ ਆ ਪਾਣੀ ਵਾਸਤੇ, ਗੰਦੇ ਪਾਣੀ ਦੀ ਨਿਕਾਸੀ ਵਾਸਤੇ, ਉਹਨਾਂ ਦੇ ਕੰਮ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਅਨਮੋਲ ਗਗਨ ਮਾਨ ਜੀ ਸਾਡੇ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹ ਕੰਮ ਕੀਤੇ ਜਾਣੇ ਆ ਜੀ।
ਲੱਗਦਾ ਇੱਕ ਸ਼ਹਿਰ ਦੀ ਜਿਹੜੀ ਨੁਹਾਰ ਬਦਲੂਗੀ?
ਬਿਲਕੁਲ, ਕਿਉਂਕਿ ਸ਼ਹਿਰ ਨੂੰ ਬਹੁਤ ਵੱਡੀ ਲੋੜ ਹੈ, ਕਿਉਂਕਿ ਇੱਥੇ ਦਾ ਜਿਹੜਾ ਸੀਵਰੇਜ ਸਿਸਟਮ ਫੇਲ ਹੋਇਆ ਪਿਆ ਤੇ ਸਾਡੇ ਸਫਾਈ ਜਿਹੜਾ ਜਿੰਨਾ ਵੀ ਸਿਸਟਮ ਸਾਰਾ ਚਰਮਰਾਇਆ ਪਿਆ। ਸਾਡੇ ਜਿੰਨੇ ਵੀ ਸਾਥੀ ਤੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਕੀਤਾ ਕਮੇਟੀ ਦੇ ਵਿੱਚ, ਉਹਨਾਂ ਤੋਂ ਨਹੀਂ ਸੰਭਲਿਆ। ਇਸ ਕਰਕੇ ਸਾਨੂੰ ਬਿਨਾਂ ਸੱਤਾ ਤੋਂ ਵੀ, ਬੇਸ਼ੱਕ ਸਾਡੀ ਪਾਰਟੀ ਹੈ ਲੇਕਿਨ ਅਸੀਂ ਕਾਬਜ ਨਹੀਂ ਸੀ ਐਮਸੀ ਦੇ ਅੰਦਰ, ਉਹਦੇ ਬਾਵਜੂਦ ਵੀ ਅਸੀਂ ਕੁਰਾਲੀ ਸ਼ਹਿਰ ਵਾਸਤੇ ਜੀ ਜਾਨ ਦੇ ਨਾਲ ਮਿਹਨਤ ਕਰਕੇ ਕੁਰਾਲੀ ਦੀ ਨੁਹਾਰ ਬਦਲਣ ਦਾ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਤੇ ਅਸੀਂ ਬਦਲ ਕੇ ਹਟਾਂਗੇ।
ਅੱਜ ਮੈਡਮ ਵੱਲੋਂ ਵੀ ਜਿਹੜੇ ਅਫਸਰਸ਼ਾਹੀ ਨੂੰ ਕਾਫੀ ਕੁਝ ਖਰੀਆਂ ਖੋਟੀਆਂ ਸੁਣਾਈਆਂ ਗਈਆਂ।
ਬਿਲਕੁਲ, ਅਫਸਰਸ਼ਾਹੀ ਨੂੰ ਇਹੀ ਕਿਹਾ ਕਿ ਤਨਖਾਹਾਂ ਤੁਸੀਂ ਲੈਂਦੇ ਹੋ ਸਾਡੇ ਟੈਕਸਾਂ ਦੀਆਂ, ਕਮੇਟੀ ਦਾ ਜਿਹੜਾ ਪੈਸਾ, ਜਦੋਂ ਕੋਈ ਵੀ ਚਾਹੇ ਕੋਈ ਪ੍ਰਧਾਨ ਹੈ, ਚਾਹੇ ਕੋਈ ਐਮਸੀ ਹੈ, ਕੋਈ ਵੀ ਹੈ, ਪੈਸਾ ਤਾਂ ਕੁਰਾਲੀ ਦਾ ਨਾ, ਕਿਸੇ ਨੇ ਆਪਣੀ ਜੇਬ ਚੋਂ ਤਾਂ ਲਾਇਆ ਨਹੀਂ। ਉਹ ਕਹਿੰਦੇ ਕਿ ਨਾਲੀ ਸਾਫ਼ ਕਰਾਉਣ ਵਾਸਤੇ ਵੀ ਫੋਨ ਕਰਨਾ ਪੈਂਦਾ, ਜਦੋਂ ਕਿ ਉਹਦਾ ਕੰਮ ਨਹੀਂ ਹੁੰਦਾ, ਫਰਜ਼ ਬਣਦਾ ਕਿ ਆ ਕੇ ਉਹ ਇੱਕਦਮ ਹਰ ਵਾਰਡ ਨੂੰ, ਹਰ ਨਾਲੀ, ਹਰ ਏਰੀਏ ਨੂੰ ਉਹ ਚੈੱਕ ਕਰਨ। ਕੋਈ ਚੈੱਕ ਹੀ ਨਹੀਂ ਕਰਨਾ ਆਉਂਦਾ, ਹੈਰਾਨੀ ਦੀ ਗੱਲ ਹੈ ਜੀ।
ਬਾਬੂ ਜੀ, ਕੀ ਕਹੋਗੇ, ਅੱਜ ਵੱਡੇ ਪ੍ਰੋਜੈਕਟਾਂ ਦਾ ਜਿਹੜਾ ਕਹਿ ਲਈਏ ਉਦਘਾਟਨ ਕੀਤਾ ਗਿਆ, ਮੈਡਮ ਅਨਮੋਲ ਗਗਨ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ ਜੀ?
ਇਹ ਸਾਡੀ ਜਿਹੜੀ ਮੌਜੂਦਾ ਨਗਰ ਕੌਂਸਲ ਕੁਰਾਲੀ ਪਿਛਲੇ 4.5 ਸਾਲਾਂ ਤੋਂ ਕਾਬਜ਼ ਹੈ, ਉਸ ਦੀਆਂ ਨਾਕਾਮੀਆਂ ਕਰਕੇ ਇਹ ਸਾਡੇ ਮਾਣਯੋਗ, ਸਾਡੇ ਸਤਿਕਾਰਯੋਗ ਹਲਕਾ ਖਰੜ ਦੇ ਐਮਐਲਏ ਭੈਣ ਅਨਮੋਲ ਗਗਨ ਮਾਨ ਜੀ, ਉਹਨਾਂ ਨੂੰ ਮੂਹਰੇ ਆਉਣਾ ਪਿਆ ਜੀ, ਕਿਉਂਕਿ ਉਹਨਾਂ ਨੇ 4.5 ਸਾਲ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਬਹੁਤ ਭੈੜੀ ਹਾਲਤ ਇਹੋ ਜਿਹੀ ਕਰਤੀ ਕਿ ਸਾਡੇ ਲੋਕੀ ਅੰਦਰੋਂ ਅੰਦਰ ਹੀ ਘੁੱਟ ਰਹੇ ਸੀ, ਨਾ ਸਫਾਈ, ਨਾ ਕੋਈ ਡਿਵੈਲਪਮੈਂਟ ਦਾ ਕੰਮ, ਔਰ ਸਿਰਫ ਤੇ ਸਿਰਫ ਉਹਨਾਂ ਨੂੰ ਆਪਣਾ ਫੋਕੀ ਸ਼ੋਹਰਤ ਤੱਕ ਉਹ ਸੀਮਿਤ ਰਹਿ ਕੇ ਰਹਿ ਗਈ ਸੀ ਜਿਹੜੀ ਸਾਡੀ ਪਿਛਲੀ ਨਗਰ ਕੌਂਸਲ ਸੀ। ਔਰ ਜਿਹੜਾ ਬਾਕੀ ਦਾ 6 ਮਹੀਨੇ ਦਾ ਅਰਸਾ ਬਚਿਆ, ਉਸ ਦੇ ਲਈ ਅਸੀਂ ਮੈਡਮ ਨੂੰ ਬੇਨਤੀ ਕਰੀਏ ਕਿ ਤੁਸੀਂ ਅੱਗੇ ਆਓ ਔਰ ਆ ਕੇ ਸਾਡੇ ਸ਼ਹਿਰੀਆਂ ਦਾ ਦੁੱਖ ਦਰਦ, ਜਿਹੜਾ ਕਿ ਜਿਨ੍ਹਾਂ ਨੇ ਬੜੇ ਸਾਡੇ ਸ਼ਹਿਰ ਨੇ ਇਹਨਾਂ ਨੂੰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਕੁਰਸੀਆਂ 'ਤੇ ਬਿਠਾਇਆ ਸੀ, ਔਰ ਉਹਨਾਂ ਦੀ ਨਾਕਾਮੀਆਂ ਤੋਂ ਬਾਅਦ ਅੱਜ ਸਾਡੀ ਮੈਡਮ ਨੂੰ ਇਹ ਬੀੜਾ ਚੁੱਕਣਾ ਪਿਆ। ਔਰ ਉਸ ਦੇ ਤਹਿਤ ਅੱਜ ਵਿਕਾਸ ਕਾਰਜਾਂ ਦੇ ਕੰਮ ਜਿਹੜੇ ਕਿ ਸ਼ੁਰੂ ਹੋਏ ਆ, ਪਿੱਛੇ ਵੀ ਇੱਕ ਸਟੈਪ ਪਿੱਛੇ ਹੋਇਆ ਜੀ ਅਤੇ ਅੱਜ ਸੈਕਿੰਡ ਸਟੈਪ ਸੀਗਾ। ਅੱਜ ਵਾਰਡ ਨੰਬਰ 7, 10, 11 ਦੇ ਵਾਰਡ ਦੇ ਕੰਮਾਂ ਦਾ ਇੱਕ ਉਦਘਾਟਨ ਹੋਇਆ ਅਤੇ ਉੱਧਰ 13, 14, 15 ਵਾਰਡਾਂ ਦਾ ਮੈਡਮ ਨੇ ਅੱਜ ਉਦਘਾਟਨ ਕੀਤਾ ਹੈ ਜੀ। ਔਰ ਇਹ ਕੰਮ ਅੱਗੇ ਨਿਰੰਤਰ ਜਾਰੀ ਰਹਿਣਗੇ ਔਰ ਅਸੀਂ ਬਹੁਤ ਧੰਨਵਾਦੀ ਹਾਂ ਮੈਡਮ ਅਨਮੋਲ ਗਗਨ ਮਾਨ ਜੀ ਦੇ।
ਜਿਹੜੇ ਹੋਰ ਵੀ ਵਾਰਡ ਹੈ, ਕਿਆ ਉਹਨਾਂ ਦੇ ਵਿੱਚ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਪ੍ਰੋਜੈਕਟ ਜਿਹੜੇ ਪਾਸ ਹੁੰਦੇ ਦੇਖਣ?
ਹਾਂਜੀ, ਪਿੱਛੇ ਅਸੀਂ ਉੱਧਰ ਕਰਕੇ ਆਏ ਹਾਂ ਜੀ, ਅਨਾਜ ਮੰਡੀ ਦੇ ਵਿੱਚ ਵਾਰਡ ਨੰਬਰ 16, 15 ਦੇ ਸਾਰੇ ਉਹਨਾਂ ਦਾ ਵੀ ਕਰਕੇ ਆਏ ਹਾਂ ਅਤੇ ਹੁਣ ਅੱਜ ਇਹਨਾਂ ਵਾਰਡਾਂ ਦੇ ਹੋਏ ਆ, 5-6 ਵਾਰਡਾਂ ਦੇ, ਅਤੇ ਅੱਗੇ ਹੋਰ ਵੀ ਹੋਣ ਜਾ ਰਹੇ ਆ ਜੀ।
ਮੈਡਮ ਨੂੰ ਆਪ ਜਿਹੜਾ ਆ ਕੇ ਇਹਨਾਂ ਦਾ ਉਦਘਾਟਨ ਕਰਨਾ ਪਿਆ, ਕੀ ਲੱਗਦਾ ਕਿ ਪਾਰਸ਼ੈਲਿਟੀ ਹੋ ਰਹੀ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ ਉਹਨਾਂ ਦੇ ਨਾਲ?
ਕਿਉਂਕਿ ਇਹ ਮੈਡਮ ਨੂੰ ਤਾਂ ਆਉਣਾ ਪਿਆ ਜੀ, ਸਾਡੇ ਜਿਹੜੇ ਕਾਬਜ਼ ਸਾਡੀ ਕਮੇਟੀ ਹੈ ਪਹਿਲੀ, ਉਹਨਾਂ ਦੀਆਂ ਨਲਾਇਕੀਆਂ ਕਰਕੇ, ਉਹਨਾਂ ਦੀਆਂ ਨਾਕਾਮੀਆਂ ਕਰਕੇ ਅੱਜ ਇਸ ਕਰਕੇ ਮੈਡਮ ਨੂੰ ਅੱਗੇ ਆਉਣਾ ਪਿਆ ਜੀ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਗਈ, ਸਾਡੇ ਵੱਲੋਂ ਹਮੇਸ਼ਾ ਹੀ ਜੋ ਵੱਖ-ਵੱਖ ਵਿਕਾਸ ਕਾਰਜ ਜੋ ਪਾਸ ਹੋਏ ਆ ਤਾਂ ਵੱਡੀ ਰਕਮ ਹਰ ਇੱਕ ਵਾਰਡ ਨੂੰ ਦਿੱਤੀ ਗਈ ਹੈ।
ਜੇ ਉਹਨਾਂ ਵੱਲੋਂ ਪਾਰਸ਼ੈਲਿਟੀ ਨਹੀਂ ਕੀਤੀ ਗਈ ਤਾਂ ਅੱਜ ਸਾਢੇ ਚਾਰ ਸਾਲਾਂ ਦੇ ਵਿੱਚ ਸਾਡੇ ਸ਼ਹਿਰ ਦੀ ਜੋ ਦਸ਼ਾ ਇੱਕ ਬਦ ਤੋਂ ਬਦਤਰ ਬਣ ਕੇ ਰਹਿ ਗਈ ਹੈ, ਇਹ ਤਾਂ ਇਸ ਦੀ ਮੂੰਹ ਬੋਲਦੀ ਤਸਵੀਰ ਜਨਤਾ ਦੇ ਸਾਹਮਣੇ ਹੈ ਜੀ।
ਮੈਡਮ ਨੇ ਵੀ ਜਿਹੜੀ ਗੱਲ ਕਹੀ ਸੀ ਕਿ ਪੈਸੇ ਦਾ ਜ਼ਿਕਰ ਕੀਤਾ ਜਾ ਰਿਹਾ ਉਹਨਾਂ ਵੱਲੋਂ ਵੀ ਇਹ ਕਮੇਟੀ ਦਾ ਪੈਸਾ ਹੈ।
ਦੇਖੋ, ਚਾਹੇ ਮੈਂ ਕੌਂਸਲਰ ਹਾਂ, ਚਾਹੇ ਪ੍ਰਧਾਨ ਜੀ ਨੰਦੀਪਾਲ ਬਾਂਸਲ ਸਾਹਿਬ ਕੌਂਸਲਰ ਹੈ, ਅਸ਼ਵਨੀ ਜੀ ਕੌਂਸਲਰ, ਸਾਰੇ ਖੜ੍ਹੇ ਹਾਂ ਅਸੀਂ। ਕੋਈ ਕੌਂਸਲਰ ਜਾਂ ਕੋਈ ਸ਼ਹਿਰ ਦਾ ਪ੍ਰਧਾਨ ਜਿਸ ਜਾਂ ਕੋਈ ਵੀ ਕੋਈ ਆਪਣੀ ਜੇਬ 'ਚੋਂ, ਮੈਂ ਤਾਂ ਨਹੀਂ ਕਹਾਂਗਾ ਕਿ ਕੋਈ 10 ਰੁਪਏ ਸ਼ਹਿਰ ਵਾਸਤੇ ਖਰਚ ਦੂਗਾ ਜੀ। ਸਰਕਾਰ ਦਾ ਪੈਸਾ ਹੁੰਦਾ ਜੀ, ਸਰਕਾਰ 'ਤੇ ਲੱਗਦਾ। ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਸਤਿਕਾਰਯੋਗ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਉਹਨਾਂ ਦੀ ਨੁਮਾਇੰਦਗੀ ਕਰ ਰਹੇ ਸਾਡੇ ਹਲਕਾ ਖਰੜ ਤੋਂ MLA madam Anmol Gagan Mann ਜੀ। ਔਰ ਪਿੱਛੇ ਵੀ ਉਹਨਾਂ ਨੇ ਖਰੜ ਵਿਖੇ ਜਦੋਂ ਕਮੇਟੀ ਚੇਂਜ ਹੋਈ ਹੈ, ਪ੍ਰਧਾਨ ਜੀ ਨਵੇਂ ਲੱਗੇ ਅੰਜੂ ਚੰਦਰਾ ਜੀ, ਉੱਥੇ ਉਹਨਾਂ ਨੇ ਗੱਲ ਕਹੀ ਸੀਗੀ, CM ਸਾਹਿਬ ਦੇ ਵਾਈਫ ਗੁਰਪ੍ਰੀਤ ਮਾਨ ਵੀ ਆਏ ਸੀਗੇ, ਕਿ ਹੁਣ ਮੈਂ ਦੱਸਾਂਗੀ ਹਲਕੇ ਵਿੱਚ ਕਿ MLA ਦੀ ਡੈਫੀਨੇਸ਼ਨ ਕੀ ਹੁੰਦੀ ਹੈ ਜੀ।
ਜਿਹੜੇ ਫੰਡ ਦੀ ਗੱਲ ਕੀਤੀ ਜਾ ਰਹੀ ਹੈ, ਵਾਰ-ਵਾਰ ਪ੍ਰਚਾਰਿਆ ਜਾ ਰਿਹਾ ਹੈ ਕਿ ਸਾਡੇ ਫੰਡ ਹੈ, ਕਮੇਟੀ ਵਾਲੇ ਕਹਿ ਰਹੇ ਆ, ਕਿਆ ਮੈਡਮ ਵੱਲੋਂ ਵੀ ਕੋਈ ਸਪੈਸ਼ਲ ਫੰਡ ਵੀ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਦਿੱਤੇ ਗਏ ਜੀ?
ਦੇਖੋ, ਮੈਡਮ ਸਰਕਾਰ ਦੀ ਨੁਮਾਇੰਦੇ ਹੈ, ਸਰਕਾਰ ਦਾ ਪੈਸਾ ਹੈ, ਤੁਹਾਡਾ ਪੈਸਾ ਜਿਹੜਾ ਲੋਕਾਂ ਦਾ ਪੈਸਾ, ਸਰਕਾਰ ਦਾ ਪੈਸਾ, ਸਰਕਾਰ ਦਾ ਪੈਸਾ ਲੋਕਾਂ 'ਤੇ ਲੱਗਣਾ।
ਜੀ।
ਉਹਦੀ ਜਿਹੜੀ ਅਗਵਾਈ ਕਰਦੇ ਆ ਸਾਡੇ ਹਲਕੇ ਦੀ ਮੈਡਮ ਕਰਦੇ ਆ ਜੀ।
ਸਰਕਾਰ ਦਾ ਹੀ ਪੈਸਾ ਹੈ ਜੀ, ਉਹ ਸਰਕਾਰ ਦਾ ਪੈਸਾ ਹੀ ਗਿਣਿਆ ਜਾਊਗਾ ਜੀ।
ਜਾਂਦੇ ਕਹਿੰਦੇ ਸਾਨੂੰ ਕੋਈ ਫੰਡ ਨਹੀਂ ਆ ਰਿਹਾ ਜੀ।
ਫਿਰ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਸਾਨੂੰ ਕੋਈ ਚੈੱਕ ਕੱਟਿਆ ਵਾ ਦਿਖਾਓ ਆਪਣੇ ਖਾਤੇ ਵਿੱਚੋਂ ਕਿ ਤੁਸੀਂ ਸ਼ਹਿਰ ਨੂੰ ਕਿੰਨੇ ਲੱਖ ਦਾ ਚੈੱਕ ਦਿੱਤਾ ਹੈ ਜੀ। ਹਾਂਜੀ।
ਆਪਾਂ ਗੱਲ ਕਰੀਏ ਚਨਾਲੋਂ ਦੀ, ਜਿੱਥੇ ਕਿ ਦੋ ਐਮਸੀ ਨੇ, ਇੱਕ ਤਾਂ ਤੁਸੀਂ ਤੇ ਦੂਸਰਾ ਐਮਸੀ ਆ, ਉਹ ਤਾਂ ਪਿੰਡ ਵਿੱਚ ਆ ਕੇ ਨਹੀਂ ਵੜਦਾ, ਪਰ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਹੁਣ ਅੱਜ ਤੁਹਾਡੇ ਸਾਹਮਣੇ ਜਿਹੜਾ ਲੋਕਾਂ ਦਾ ਇਕੱਠ ਹੈ, ਵਾਰਡ ਨੰਬਰ 7 ਦੀ ਸੰਗਤ ਬੈਠੀ ਸੀਗੀ। ਅੱਜ ਤੁਹਾਡੇ ਸਾਹਮਣੇ ਜੇ ਅਸੀਂ ਕੋਈ ਚੰਗਾ ਕੰਮ ਕਰੀਏ ਤਾਂ ਸਾਨੂੰ ਅਸੀਸ ਮਿਲਦੀ ਹੈ, ਜੇ ਅਸੀਂ ਕੋਈ ਮਾੜਾ ਕੰਮ ਕਰੀਏ ਸਾਨੂੰ ਬਦਦੁਆ ਮਿਲਦੀ ਹੈ ਜੀ।
ਕਿਉਂਕਿ ਜਦ ਉਹ ਐਮਸੀ ਬਣਿਆ ਹੈ, ਉਹ ਤਾਂ ਕਦੀ ਪਿੰਡ ਵਿੱਚ ਆ ਕੇ ਵੜਿਆ ਵੀ ਨਹੀਂ ਹੈ। ਕੋਈ ਕੰਮ ਕਰਾਉਣਾ ਹੁੰਦਾ ਹੈ, ਉਹ ਤੁਹਾਡੇ ਕੋਲ ਉਹ ਬੰਦੇ ਆਉਂਦੇ ਕੰਮ ਕਰਾਉਣ ਵਾਸਤੇ।
ਦੇਖੋ ਜੀ, ਕੋਈ ਵੀ ਨੁਮਾਇੰਦਾ ਜਿਹਨੂੰ ਪਬਲਿਕ ਚੁਣ ਕੇ ਭੇਜਦੀ ਹੈ, ਉਹਦੀ ਮੌਲਿਕ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਵੇ ਜੀ। ਕੋਈ ਵੀ ਹੈ, ਚਾਹੇ ਮੈਂ ਹੈ, ਚਾਹੇ ਕੋਈ ਹੋਰ ਹੈ ਜੀ।
ਉਹਦੇ ਬਾਰੇ ਕੋਈ ਕੌਂਸਲਰ ਕੋਈ ਇਨਕੁਆਇਰੀ ਕਿਉਂ ਨਹੀਂ ਕਰਦੇ ਵੀ ਉਹ ਕੰਮ ਕਿਉਂ ਨਹੀਂ ਕਰਦਾ?
ਦੇਖੋ ਜੀ, ਇਹ ਤਾਂ ਕੰਮ ਕੋਈ ਵੀ ਕਰਨਾ ਹੋਵੇ ਜੇ ਆਪਾਂ ਘਰ ਵਿੱਚ ਸਫਾਈ ਵੀ ਕਰਨੀ ਹੈ, ਜੇ ਮੇਰਾ ਮਨ ਮੰਨਦਾ ਵੀ ਮੈਂ ਝਾੜੂ ਮਾਰ ਦੇਵਾਂ ਤਾਂ ਵੱਜਦਾ, ਜੇ ਮੇਰਾ ਮਨ ਮੰਨਦਾ ਦਲਿੱਦਰਪਣੇ ਨੂੰ ਤਾਂ ਮੈਂ ਉੱਥੇ ਹੀ ਬੈਠਾ ਰਹਿਣਾ, ਛੱਡ ਯਾਰ ਇਹ ਝਾੜੂ ਕਿਆ ਮਾਰਨਾ ਹੈ।
ਆਹ ਜਿਹੜੀ ਜਿਹੜੀ ਆਪਣੀ ਕਰਾਊਨ ਸਿਟੀ ਪਿੱਛੇ ਬਣੀ ਹੈ, ਇਹਦਾ ਵੀ ਐਮਸੀ ਸੰਜੂ ਹੀ ਹੈ।
ਸ਼ੌਂਕ ਨਾਲ ਕੰਮ ਹੁੰਦੇ ਆ ਜੀ।
ਉਹ ਕਹਿੰਦੇ ਵੀ ਸੀਵਰੇਜ ਪੱਟ ਕੇ ਚਲੇ ਗਏ, ਮੁੜ ਕੇ ਠੀਕ ਕਰਨ ਨਹੀਂ ਆਇਆ।
ਹਾਂਜੀ, ਉਹਦੇ ਬਾਰੇ ਸਾਰੇ ਅੱਜ ਵਾਰਡ ਨੰਬਰ 7 ਤੇ ਵੱਖ-ਵੱਖ ਕਲੋਨੀਆਂ ਦੇ ਸਾਡੇ ਲੋਕਾਂ ਨੇ ਐਮਐਲਏ ਮੈਮ ਕੋਲ ਸ਼ਿਕਾਇਤਾਂ ਕਰੀਆਂ, ਉਹਨਾਂ ਦਾ ਹੱਲ ਨਿਪਟਾਰਾ ਕੀਤਾ ਜਾਊਗਾ ਜੀ।
ਲਾਸਟ ਇੱਕ ਕੁਐਸਚਨ ਹੈ ਜੀ, ਇੱਕ ਵੱਡੀ ਸੁਗਾਤ ਮਿਲੀ ਹੈ ਸ਼ਹਿਰ ਵਾਸੀਆਂ ਨੂੰ। ਚਾਵਲਾ ਰੈਸਟੋਰੈਂਟ ਹੈ ਜਿਹੜਾ, ਉਹ ਕਮੇਟੀ ਚਲਾ ਰਹੀ ਸੀ, ਕੁਝ ਉਸ ਨੂੰ ਕਹਿ ਲਈਏ ਵੀ ਕਿਰਾਇਆ ਵਗੈਰਾ ਹੁੰਦਾ ਸੀ, ਉਸ ਨੂੰ ਬੰਦ ਕਰਵਾ ਕੇ ਹੁਣ ਜਿਹੜਾ ਕਮਿਊਨਿਟੀ ਸੈਂਟਰ ਖੋਲ੍ਹਿਆ ਜਾ ਰਿਹਾ, ਲੋਕਾਂ ਨੂੰ ਵੱਡਾ ਫਾਇਦਾ ਹੋਏਗਾ, ਕੀ ਕਹੋਗੇ ਜੀ?
ਹਾਂਜੀ। ਦੇਖੋ ਜੀ, ਅੱਜ ਮਹਿੰਗਾਈ ਦਾ ਯੁੱਗ ਹੈ ਜੀ। ਜੇ ਕੋਈ ਆਪਣਾ ਕੋਈ ਮੀਡੀਅਮ ਵਰਗ ਦਾ ਜਾਂ ਸਾਡੇ ਵਰਗਾ ਬੰਦਾ ਕੋਈ ਮੈਰਿਜ ਪੈਲੇਸ 'ਚ ਵਿਆਹ ਕਰਨ ਜਾਂਦਾ, ਉਹਦੇ ਲੱਖਾਂ ਰੁਪਏ ਰੈਂਟ ਦੇਣਾ ਪੈਂਦਾ ਹੈ ਜੀ। ਔਰ ਅੱਜ ਸਾਨੂੰ ਇੱਕ ਬਣੀ ਬਣਾਈ ਚੀਜ਼ ਜਿਹੜੀ ਕਿ ਜਿਸ ਦੀ ਕਿ ਕਮਾਈ, ਮੇਰਾ ਤਾਂ ਖਿਆਲ ਹੈ ਕਿ ਚਾਹੇ ਅਫਸਰ ਸਾਹਿਬਾਨ ਖਾਂਦੇ ਸੀ, ਕੌਣ ਖਾਂਦਾ ਸੀ, ਰੱਬ ਜਾਣਦਾ। ਪਰ ਅੱਜ ਇਹ ਮੈਡਮ ਨੂੰ ਅਸੀਂ ਜਦੋਂ ਬੇਨਤੀ ਕਰੀ ਕਿ ਮੈਡਮ ਇਹ ਜਗ੍ਹਾ ਸਾਡੇ ਸਰਕਾਰੀ ਜਗ੍ਹਾ ਹੈ, ਇਹਨੂੰ ਲੋਕਾਂ ਦੀ ਪਬਲਿਕ ਦੀ ਵਰਤੋਂ 'ਚ ਲਿਆਂਦਾ ਜਾਵੇ, ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਉਹਨਾਂ ਨੇ ਦਿਸ਼ਾ ਨਿਰਦੇਸ਼ ਕਰਿਆ ਕਿ ਇਹ ਜਿਹੜਾ ਕਮਿਊਨਿਟੀ ਹਾਲ ਬਣਨਾ ਚਾਹੀਦਾ, ਲੋਕਾਂ ਦੀ ਵਰਤੋਂ 'ਚ ਆਉਣਾ ਚਾਹੀਦਾ ਹੈ ਜੀ।
ਇਹਦਾ ਕਿਰਾਇਆ ਫਿਰ ਨਗਰ ਕੌਂਸਲ ਨੂੰ ਨਹੀਂ ਤਾਂ ਆਉਂਦਾ ਜੀ?
ਸਰ ਆਉਂਦਾ ਸੀਗਾ, ਪਰ ਕਿਸੇ ਨੂੰ ਪਤਾ ਨਹੀਂ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ ਜੀ। ਹਾਂਜੀ।